ਸਾਡੇ ਕੋਲ ਇੱਕ ਆਇਆ ਪੇਸ਼ੈਂਟ, ਬਰੋਡ ਡੈਡ ਹੀ ਆਇਆ, ਗੁਰਜੀਤ ਸਿੰਘ ਨਾਮ ਸੀ ਪੇਸ਼ੈਂਟ ਦਾ ਅਤੇ ਮਾਣੂਕੇ ਗਿੱਲ ਦੇ ਪੇਸ਼ੈਂਟ ਸੀਗਾ ਜੀ। ਐਕਸੀਡੈਂਟ ਦੱਸਿਆ ਕਿ ਟਰੱਕ ਖੜ੍ਹਾ ਸੀਗਾ, ਤੂੜੀ ਨਾਲ ਭਰਿਆ ਹੋਇਆ, ਔਨ ਰੋਡ ਹੀ ਖੜ੍ਹਾ ਸੀ ਤੇ ਵਿੱਚ ਜਾ ਕੇ ਐਕਟੀਵਾ ਇਹਨਾਂ ਦੀ ਵੱਜੀ ਸੀ।
ਤੂੜੀ ਨਾਲ ਭਰਿਆ ਹੋਇਆ ਇੱਕ ਟਰੱਕ ਉਸ ਵੇਲੇ ਇੱਕ ਸ਼ਖਸ ਦੇ ਲਈ ਕਾਲ ਬਣ ਗਿਆ ਜਦੋਂ ਖੜੇ ਟਰੱਕ ਦੇ ਵਿੱਚ ਪਿੱਛੇ ਤੋਂ ਇੱਕ ਸ਼ਖਸ ਦੀ ਐਕਟਿਵਾ ਉਸ ਦੇ ਨਾਲ ਜਾ ਟਕਰਾਈ ਤੇ ਇਹ ਹਾਦਸਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਐਕਟਿਵਾ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਤਸਵੀਰਾਂ 'ਚ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਪਿੰਡ ਮਾਣੂਕੇ ਗਿੱਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸੜਕ ਦੇ ਉੱਪਰ ਖੜੇ ਟਰੱਕ ਦੇ ਵਿੱਚ ਇੱਕ ਸ਼ਖਸ ਦੀ ਐਕਟਿਵਾ ਜਾ ਟਕਰਾਉਂਦੀ ਹੈ ਤੇ ਜਿਸ ਦੇ ਚੱਲਦੇ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਜਾਂਦਾ ਹੈ। ਤੇ ਇਹ ਹਾਦਸਾ ਉਸ ਵੇਲੇ ਵਾਪਰਦਾ ਹੈ ਜਦੋਂ ਇਹ ਸ਼ਖਸ ਆਪਣੇ ਘਰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਖੜੇ ਪੈਂਚਰ ਟਰੱਕ ਦੇ ਵਿੱਚ ਇਹ ਜਾ ਟਕਰਾਇਆ। ਉਧਰ ਇਸ ਹਾਦਸੇ ਤੋਂ ਬਾਅਦ ਸੂਚਨਾ ਮਿਲਦੇ ਹੀ ਪੁਲਿਸ ਐਕਟਿਵਾ ਸਵਾਰ ਗੰਭੀਰ ਜ਼ਖਮੀ ਵਿਅਕਤੀ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਾਉਂਦੀ ਹੈ ਤੇ ਉੱਥੇ ਹੀ ਇਸ ਹਾਦਸੇ ਦੇ ਬਾਰੇ ਡਾਕਟਰ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਸਾਡੇ ਕੋਲ ਇੱਕ ਆਇਆ ਪੇਸ਼ੈਂਟ, ਬਰੋਡ ਡੈਡ ਹੀ ਆਇਆ, ਗੁਰਜੀਤ ਸਿੰਘ ਨਾਮ ਸੀ ਪੇਸ਼ੈਂਟ ਦਾ ਅਤੇ ਮਾਣੂਕੇ ਗਿੱਲ ਦੇ ਪੇਸ਼ੈਂਟ ਸੀਗਾ ਜੀ ਉਹ।
ਕਿੰਨੀ ਕੁ ਉਮਰ ਹੈ ਜੀ?
ਪੱਚੀ ਸਾਲ ਦੀ ਉਮਰ ਹੈ ਉਹਦੀ।
ਐਕਸੀਡੈਂਟ ਦਾ ਕੀ ਕਾਰਨ ਦੱਸਿਆ ਜੀ ਇਹਨਾਂ ਨੇ?
ਐਕਸੀਡੈਂਟ ਦੱਸਿਆ ਕਿ ਟਰੱਕ ਖੜ੍ਹਾ ਸੀਗਾ, ਤੂੜੀ ਨਾਲ ਭਰਿਆ ਹੋਇਆ, ਔਨ ਰੋਡ ਹੀ ਖੜ੍ਹਾ ਸੀ ਤੇ ਵਿੱਚ ਜਾ ਕੇ ਐਕਟੀਵਾ ਇਹਨਾਂ ਦੀ ਵੱਜੀ ਸੀ।
ਤੇ ਬਰੋਡ ਡੈਡ ਹੀ ਆਏ?
ਬਰੋਡ ਡੈਡ ਹੀ ਆਇਆ ਸਾਡੇ ਕੋਲ।
ਹੁਣ ਕੀ ਕਾਰਵਾਈ ਕੀਤੀ ਗਈ ਆਪਣੀ?
ਹੁਣ ਅਸੀਂ ਬਸ ਉਹਦੀ ਐਂਟਰੀ ਕਰਕੇ, ਡਿਕਲੇਅਰ ਕਰਕੇ ਮੋਰਚਰੀ 'ਚ ਸ਼ਿਫਟ ਕਰਾਤਾ, ਬਾਕੀ ਕਾਰਵਾਈ ਪੁਲਿਸ ਆਉਣ 'ਤੇ ਦੇਖਦੇ।
ਇਸ ਮੰਦਭਾਗੇ ਹਾਦਸੇ ਦੇ ਸਬੰਧ ਦੇ ਵਿੱਚ ਜਾਂਚ ਅਧਿਕਾਰੀ ਏਐਸਆਈ ਅਮਰਜੀਤ ਸਿੰਘ ਦਾ ਕਹਿਣਾ ਹੈ ਕਿ ਸੂਚਨਾ ਮਿਲਦੇ ਹੀ ਉਹ ਮੌਕੇ ਤੇ ਪਹੁੰਚ ਗਏ ਤੇ ਉਸ ਨੂੰ ਇੱਕ ਸੌ ਅੱਠ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਪਹੁੰਚਾਇਆ ਗਿਆ, ਪਰ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ।
ਇੱਕ ਐਕਸੀਡੈਂਟ ਹੋਇਆ ਜੀ, ਕੌਣ ਸੀ ਬੰਦਾ, ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
ਗੁਰਜੀਤ ਸਿੰਘ ਸਨ ਜਸਵਿੰਦਰ ਸਿੰਘ।
ਕਿਹੜੇ ਪਿੰਡ ਦਾ ਰਹਿਣ ਵਾਲਾ ਜੀ?
ਮਾਣੂਕੇ ਗਿੱਲ।
ਕਿੰਨੀ ਕੁ ਉਮਰ ਹੈ ਜੀ ਉਹਦੀ?
ਤੀਹ ਕੁ ਸਾਲ।
ਐਕਸੀਡੈਂਟ ਕਿਵੇਂ ਹੋਇਆ ਜੀ ਉਹਦਾ?
ਉਹਦਾ ਟਰੱਕ ਖੜਾ ਸੀ, ਪੈਂਚਰ ਹੋਇਆ ਤੇ ਉਹਦੇ ਵਿੱਚ ਮਗਰੋਂ ਲਿਆ ਕੇ ਮਾਰਿਆ। ਸਾਨੂੰ ਜੀ ਸਰਪੰਚ ਨੇ ਫੋਨ ਕੀਤਾ ਤੇ ਅਸੀਂ ਮੌਕੇ ਤੇ ਪਹੁੰਚ ਗਏ। ਜੱਸਾ ਸਿੰਘ ਸਰਪੰਚ।
ਤੇ ਤੇ ਪੇਸ਼ੈਂਟ ਨੂੰ ਮੋਗੇ ਕਿਵੇਂ ਭੇਜਿਆ ਜੀ ਤੁਸੀਂ?
ਮੋਗੇ ਇੱਕ ਸੌ ਅੱਠ ਬੁਲਾ ਲਈ ਸੀ।
ਤੇ ਉਹਦੀ ਹਾਲਤ ਹੁਣ ਕਿਵੇਂ ਹੈ ਜੀ?
ਉਹਦੀ ਡੈਡੀ ਸੀ।
ਦੱਸਦੀ ਕਿ ਇਹ ਮੰਦਭਾਗੀ ਘਟਨਾ ਬੀਤੀ ਸ਼ਾਮ ਪਿੰਡ ਮਾਣੂਕੇ ਗਿੱਲ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਸ਼ਖਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਗਿਆ ਤੇ ਉਹ ਇਸ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਕਰਦੀ ਹੈ, ਕਿਉਂਕਿ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜੇਕਰ ਟਰੱਕ ਪੈਂਚਰ ਸੀ ਤਾਂ ਉਸ ਨੂੰ ਰਸਤੇ ਦੇ ਵਿੱਚ ਟਰੱਕ ਦੇ ਮਾਲਕ ਵੱਲੋਂ ਕਿਉਂ ਖੜਾਇਆ ਗਿਆ, ਜੋ ਕਿ ਸਿੱਧੇ ਤੌਰ ਦੇ ਉੱਪਰ ਹਾਦਸੇ ਨੂੰ ਸੱਦਾ ਦੇ ਰਿਹਾ ਹੈ। jagbani ਟੀਵੀ ਦੇ ਲਈ ਮੋਗਾ ਤੋਂ ਵਿਪਨ ਉਕਾੜਾ ਦੀ ਰਿਪੋਰਟ।